ਕਲੀਕ ਕੀਤਾ ਅਸੀਂ ਉਹਦੀ ਬੋਲਿੰਗ ਦੇਖੀ ਇੱਥੇ ਆ ਕੇ ਤੇ ਫਿਰ ਅਸੀਂ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਇਸ ਵਾਰੀ ਫਾਜ਼ਿਲਗਾ ਵਿੱਚ ਪੂਰੇ ਪੰਜਾਬ ਦੇ ਜਿਹੜੇ ਵੱਡੇ ਵੱਡੇ ਪਲੇਅਰ ਆਏ ਸੀ ਇੰਡੀਆ ਪਲੇਅਰ ਵੀ ਆਏ ਸੀ ਜੀ ਮੇਰਾ ਨਾਮ ਵਿਕਰਮ ਵਿਕਰਮ ਕਿੰਨਾ ਟਾਈਮ ਹੋ ਚੁੱਕਾ ਕ੍ਰਿਕਟ ਖੇਡਦੇ ਨੂੰ 7-8 ਸਾਲ 7-8 ਸਾਲ ਹੋ ਚੁੱਕੇ ਹੋਇਆ ਤੇ ਸ਼ੌਂਕ ਕਿੱਦਾਂ ਪਿਆ ਕ੍ਰਿਕਟ ਖੇਡਣ ਦਾ ਤੇ ਕਿਉਂਕਿ ਬਚਪਨ ਤੋਂ ਹੀ ਤੁਸੀਂ ਇਦਾਂ ਸੀ ਬੋਡੀ ਤੁਹਾਡੀ ਹਾਂਜੀ ਫਿਰ ਕਿਵੇਂ ਸ਼ੌਂਕ ਪਿਆ ਕਿਵੇਂ ਐਕਸ਼ਨ ਸਿੱਖਿਆ ਦਾ ਬੜਾ ਖਤਰਨਾਕ ਐਕਸ਼ਨ ਤੁਹਾਡਾ ਹੈ ਕਿਵੇਂ ਸਿੱਖਿਆ ساری ਚੀਜ਼ਾਂ ਸਾਡੀ ਗਲੀ ਦੇ ਮੁੰਡੇ ਖੇਡਦੇ ਸੀ ਬਾਹਰ ਤੇ ਮੈਂ ਉਹਨਾਂ ਨੂੰ ਦੇ ਦੇ ਕੇ ਉਹਨਾਂ ਦੀ ਮਦਦ ਲੈ ਲੈ ਕੇ ਹਮ ਸਿੱਖਿਆਵਾ ਤੇ ਉਹਨਾਂ ਨੂੰ ਉਹਨਾਂ ਨੂੰ ਖੇਡਦੇ ਹੋਏ ਮੇਰੇ ਵਿੱਚ ਜਨੂਨ ਆਇਆ ਕਿ ਮੈਂ ਵੀ ਖੇਡਾਂ ਤੇ ਮੁਹੰਮਦ ਰਾਏ ਨੇ ਮੇਰੀ ਸਟੋਰੀ ਪਾਈ ਹੀ ਅੱਛਾ ਮੁਹੰਮਦ ਰਾਏ ਜਿਹੜੀ ਸਟੋਰੀ ਪਾਈ ਹੈ ਉਹ ਵੀ ਕਿਵੇਂ ਬਣਿਆ ਕਿਵੇਂ ਸਟੋਰੀ ਪਾਈ ਕਿੱਥੇ ਮੈਚ ਖੇਡਦੇ ਬੇ ਸੀ ਤੁਸੀਂ ਉਹ ਅਰुण ਭਾਈ ਮੈਨੂੰ ਫਜ਼ਿਲਕਾ ਲੈ ਗਏ ਸੀ ਅੱਛਾ ਅਰुण ਭਾਈ ਦਾ ਬਹੁਤ ਸਪੋਰਟ ਸਪੋਰਟ ਹੈ ਠੀਕ ਹੈ ਤੇ ਅਰुण ਭਾਈ ਅਰੀ ਜਿੱਦਾਂ ਤੁਹਾਡੀ ਵੀਡੀਓ ਆਣਾ ਗ੍ਰਾਉਂਡ ਵਿੱਚ ਕਿਸ ਨੇ ਬਣਾਏ ਸੀ ਅੱਛਾ ਤੇ ਕਿਸ ਨੇ ਬਣਾਇਆ ਵਗੈਰਾ ਖੇਡਣਗੇ ਸੀ ਕਿੱਦਾਂ ਰਏ ਸੀ ਟੂਰਨਾਮੈਂਟ ਖੇਡਣਗੇ ਕੀ ਸੀਗਾ ਕੀ ਮਤਲਬ ਕਿਹੜੇ ਮੈਚ ਚੱਲਦੇ ਬੈ ਸੀ ਤੁਹਾਡੇ ਉਹ ਪੰਜਾਬ ਦੇ ਮੈਚ ਚੱਲਦੇ ਬੈ ਸੀ ਅੱਛਾ ਪੂਰੇ ਪੰਜਾਬ ਵਿੱਚੋਂ ਜਿੱਦਾਂ ਕਿ ਹੈਂਡਿਕੈਪ ਪਲੇਅਰ ਆਏ ਉਹਨਾਂ ਵੀ ਪੰਜਾਬ ਲੈਵਲ ਦੇ ਖਿਡਾਰੀ ਮਤਲਬ ਹਾਂਜੀ ਅੱਛਾ ਜਲੰਧਰ ਨੂੰ ਰਿਪਰੈਜ਼ੈਂਟ ਕਰਦੇ ਆ ਤੁਸੀਂ ਹਾਂਜੀ ਕੀ ਪੰਜਾਬ ਦੀ ਟੀਮ ਵੱਲੋਂ ਵੀ ਖੇਡਦੇ ਹੋ ਪੰਜਾਬ ਦੀ ਟੀਮ ਵੱਲੋਂ ਖੇਡਦੇ ਫਿਰ ਬਾਕੀ ਸਟੇਟਾਂ ਦੇ ਵੀ ਖਿਡਾਰੀ ਆਉਂਦੇ ਨੇ ਮੈਚ ਹਾਂਜੀ ਸਾਰੇ ਆਏ ਸੀ ਕਿੰਨੇ ਕਿੰਨੇ ਦੂਰੋਂ ਸਟੇਟ ਤੇ ਆਏ ਕਿੰਨਾ ਚਿਰ ਹੋ ਗਿਆ ਤੁਹਾਨੂੰ ਇ ਪਤਾ ਕਿਵੇਂ ਲੱਗਾ ਕਿ ਸਰਾਜ ਨੇ ਵੀਡੀਓ ਸ਼ੇਅਰ ਕੀਤੀ ਕਿੱਦਾਂ ਫਿਰ ਸਾਰਾ ਕੁਝ ਹੋਇਆ ਸਾਰੀ ਚੀਜ਼ ਆਪਾਂ ਫਾਜ਼ਿਲ ਕਰੇ ਇਹ ਆਡੀ ਵੀਡੀਓ ਵੀਡੀਓ ਬਣਾਈ ਹੈ ਕਿ ਇਹਨੇ ਮੈਨੂੰ ਨਹੀਂ ਆਪ ਪਤਾ ਹੀ ਤੇ ਮੈਂ Até ਖੇਡਣਾ ਆ ਮੈਨੂੰ ਯਾਰ ਦੋਸਤ ਨੇ ਕਿਹਾ ਹੀ ਕਿ ਤੇਰੀ ਵੀਡੀਓ ਵੀਡੀਓ ਬਣੀ ਹੈ ਤੇ ਕਿੰਨੇ ਕੀ ਵਿਊ ਆਇਆ ਠੀਕ ਹੈ ਤੇ ਮੁਹੰਮਦ ਸਰਾਜ ਨੇ ਸਟੋਰੀ ਪਾਈ ਤੇਰੀ ਮੈਂ ਫਿਰ ਘਰ ਜਾ ਕੇ ਵੇਖਿਆ ਮੈਨੂੰ ਬਹੁਤ ਖੁਸ਼ੀ ਆਈ ਮੈਂ ਆਪਣੇ ਫਰੈਂਡਸ ਨੂੰ ਦੱਸਿਆ ਕਿ ਮੇਰੀ ਮੁਹੰਮਦ ਸਰਾਜ ਨੇ ਸਟੋਰੀ ਪਾਈ ਹੈ ਹਾਂਜੀ ਕਿਉਂਕਿ ਫਾਸਟ ਬੋਲਿੰਗ ਜਿਹੜੀ ਹੈ ਆਮ ਤੌਰ ਤੇ ਚੰਗਾ ਭਲਾ ਬੰਦਾ ਵੀ ਜਦ ਕਰਦਾ ਬੜੀ ਫਿਟਨੈਸ ਦੀ ਲੋੜ ਪੈਂਦੀ ਹੈਗੀ ਹੈ ਹਾਂਜੀ ਕਿਉਂਕਿ ਇੰਜਰੀਸ ਆਉਣ ਦੇ ਬੜੇ ਚਾਂਸਸ ਰਹਿੰਦੇ ਆ ਫਿਰ ਕਿਵੇਂ ਰਹਿੰਦੀ ਹੈ ਸਾਰਾ ਦਿਨ ਚ ਰਹੀ ਕਿਵੇਂ ਰਹਿੰਦਾ ਕਿ ਸਾਰੀ ਜ਼ਿੰਦਗੀ ਸਪੋਰਟਸ ਨੂੰ ਹੀ ਤੁਸੀਂ ਨਾਮ ਕਰਤੀ ਕਿ ਫਾਸਟ ਬੋਲਿੰਗ ਹੀ ਕਰਨੇ ਇਹ ਹੀ ਸੁਪਨਾ ਹੁਣ ਅੱਗੇ ਹਾਂਜੀ ਸੁਪਨਾ ਇਹ ਹੈ ਕਿ ਮੈਂ ਇੰਡੀਆ ਟੀਮ ਵੱਲੋਂ ਖੇਡਾਂ ਆਣਾ ਤੇ ਬਸ ਹਿੰਗਾ ਟੀਮਾ ਲੋਕ ਇਹ ਕਰਦੇ ਕਿਵੇਂ ਕਹਿੰਦੇ ਹੈਗੇ ਕਿ ਮੁੰਡਾ ਕਿਉਂਕਿ ਕਈ ਵਾਰੀ ਉਹਨਾਂ ਦੇ ਘਰ ਦੇ ਘਬਰਾ ਜਾਂਦੇ ਖਾਸ ਕਰਕੇ ਮਾਵਾਂ ਘਬਰਾ ਜਾਂਦੀ ਹੈ ਨਹੀਂ ਸ਼ਰੀਰ ਤੇ ਬੇੜਾ ਤੇਰਾ ਇਸਾਂ ਦਾ ਫਿੱਟ ਨਹੀਂ ਹੈਗਾ ਤੂੰ ਕਿਹੜੇ ਕੰਮਾਂ ਚ ਪਿਆਇਆ ਕੁਛ ਐਦਾ ਤਾਂ ਨਹੀਂ ਹੁੰਦਾ ਨਹੀਂ ਮੰਮੀ ਦੇ ਬੁਰਾ ਸਪੋਰਟ ਸਪੋਰਟ ਕਰਦੇ ਆ ਕਿ ਤੂੰ ਖੇਡਿਆ ਕਰ ਤੇ ਮੰਮੀ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਵੀਡੀਓ ਬਣੀ ਨਾ ਵਾਇਰਲ ਮੇਰੀ ਵੀਡੀਓ ਚੜੀ ਉਹ ਮਸਰਾ ਨੇ ਸਟੋਰੀ ਪਾਈ ਮੋਂ ਬਹੁਤ ਸਪੋਰਟ ਕਰਦੇ ਆ ਘਰ ਪਰਿਵਾਰ ਦੇ ਕੀ ਕਰਦੇ ਘਰ ਪਰਿਵਾਰ ਦੇ ਮੰਮੀ ਹਸਪਤਾਲ ਚ ਕੰਮ ਕਰਦੇ ਆ ਤੇ ਪਪਾ ਸਰਜੀਗਲ ਦਾ ਕੰਮ ਕਰਦੇ ਸਰਜੀਗਲ ਦਾ ਕੰਮ ਕਰਦੇ ਹੈਗੇ ਯਾਨੀ ਕਿ ਹੋਰ ਵੀ ਕੋਈ ਭੈਣ ਭਰਾ ਤੁਹਾਡੇ ਹਾਂ ਜੀ ਉਹ ਕੀ ਕਰਦੇ ਨੇ ਭੈਣ ਭੈਣ ਦਾ ਵਿਆਹ ਹੋ ਗਿਆ ਅੱਛਾ ਜੀ ਤੇ ਭਾਈ ਤੇ ਭਰਾ ਮੇਰਾ ਫੈਕਟਰੀ ਲੱਗਾ ਤੇ ਤੁਸੀਂ ਸਾਰਾ ਸਪੋਰਟਸ ਹੀ ਕਰਦੇ ਹੋ ਕਿ ਪੜਦੇ ਵੀ ਨਾਲ ਪੜਦੇ ਵੀ ਹਾਂ ਅੱਛਾ ਪਹਿਲਾਂ ਉੱਥੇ ਵੀ ਸਕੂਲ ਵੱਲੋਂ ਵੀ ਖੇਡਦੇ ਖੁਰਦੇ ਕਿ ਕਰਕੇ ਨਹੀਂ ਨਹੀਂ ਸਕੂਲ ਵੱਲ ਨਹੀਂ ਗਏ ਘੰਟੀ ਅੱਛਾ ਉੱਥੇ ਕਿਹੜੀ ਕਲਾਸ ਚ ਪੜਦੇ ਹੋ ਤੁਸੀਂ ਮੈਂ ਪਲੱਸ 1 ਪਲੱਸ 1 ਚ ਹੋ ਕਿਹੜੇ ਸਿਦਕ ਲੱਗੇ ਮੈਂ ਇਹ ਇਲੈਕਟਿਵ ਹਿੰਦੀ ਚੋ ਤੇ ਪੰਜਾਬੀ ਚੋ ਪੰਜਾਬੀ ਰੱਖੀਏ ਅੱਛਾ ਜੀ ਤੇ ਆਰਟਸ ਕਰਦੇ ਫਿਰ ਹਾਂਜੀ ਆਰਟਸ ਤੁਸੀਂ ਸਾਰਾ ਫਿਰ ਬਾਅਦ ਚ ਗਰਾਊਂਡ ਤੇ ਟਾਈਮ ਦਿੰਦੇ ਫਿਰ ਇੱਥੇ ਤੁਹਾਨੂੰ ਕੋਲ ਤਿਆਰ ਕਰਦਾ ਕਿਉਂਕਿ ਤੁਹਾਡਾ ਸੁਪਨਾ ਇੰਡੀਆ ਖੇਡਣ ਦਾ ਹੈ ਤੁਸੀਂ ਪੰਜਾਬ ਲਈ ਰਿਪਰੈਜ਼ੈਂਟ ਕਰ ਰਹੇ ਹੋ ਇੱਕ ਹੋਰ ਉੱਚ ਉੱਚੇ ਪੱਧਰ ਤੇ ਜਾਂਦਾ ਤੁਹਾਡਾ ਸੁਪਨਾ ਹੈ ਫਿਰ ਕੌਣ ਤੁਹਾਨੂੰ ਤਿਆਰ ਕਰਾ ਰਿਹਾ ਵੇ ਇੱਥੇ ਇੱਥੇ ਮੈਂ ਆਪੇ ਖੇਡ ਨਾਲ ਨਾ ਜਿੱਦਾਂ ਕਿ ਮੁੰਡੇ ਖੇਡਦੇ ਬੈਟਿੰਗ ਆਪੇ ਬੋਲਾ ਪਾ ਗਏ ਆਪੇ ਦੇਖ ਲੈਣਾ ਕਿ ਕਿੱਥੇ ਮੇਰੀ ਗਲਤੀ ਹੈ ਕਿੱਥੇ ਨਹੀਂ ਹੈ। ਮੁਹੰਮਦ ਸਰਾਹ ਨੂੰ ਕੁਝ ਕਹਿਣਾ ਚਾਹੁੰਗੇ ਬੜਾ ਚੰਗਾ ਮੈਸੇਜ ਉਹਨਾਂ ਲਿਖਿਆ ਤੁਹਾਡੇ ਲਈ। ਮੋਟੀਵੇਟ ਕੀਤਾ ਵਾ ਇੱਕ ਯੰਗ ਟੈਲੈਂਟ ਨੂੰ ਕੀਤਾ ਵਾ ਕਿ ਜਜ਼ਬੇ ਨੂੰ ਸਲਾਮ ਕੀਤਾ ਹੈ। ਕੀ ਕਹਿਣਾ ਚਾਹੁੰਗੇ? ਮੁਹੰਮਦ ਸਰਾਹ ਨੂੰ ਮੈਂ ਥੈਂਕ ਯੂ ਕਰਨਾ ਚਾਹੁੰਦਾ ਵਾਂ ਕਿ ਸਾਡੇ ਹੈਂਡੀਕੈਪ ਪਲੇਅਰ ਹੈਗੇ ਆ ਉਹਨਾਂ ਦੀ ਮਦਦ ਕਰਨ ਤੇ ਮੇਰੀ ਬੋਸ ਮੇਰੀ ਸਟੋਰੀ ਪਾਈ। ਤੋਂ ਉਸ ਮੁਹੰਮਦ ਸਰਾਹ ਨੂੰ ਮੈਂ ਥੈਂਕ ਯੂ ਕਰਨਾ। ਕਿ ਖਿਡਾਰੀ ਕਿਹੜਾ ਪਸੰਦ ਹੈ? ਸੱਚੀ ਸੱਚ ਸਰਾਜ ਦਾ ਨਾਮ ਲੈ ਚਲੋ। ਖਿਡਾਰੀ ਕਿਹੜਾ ਪਸੰਦ ਹੁੰਦਾ? ਮੈਨੂੰ ਗੈਡ ਵਿਰਾਟ ਕੋਲੀ ਪਸੰਦ ਹੈ ਅੱਛਾ ਜੀ ਤੇ ਬੋਲਿੰਗ ਵਿੱਚ ਮੁਹੰਮਦ ਰਾਫੀ ਮੁਹੰਮਦ ਸਾਹਿਬ ਪਸੰਦੀਦਾ ਉਹ ਤਾਂ ਮੇਰੇ ਇੱਕ ਸੁਪਨਾ ਪੂਰਾ ਹੋ ਗਿਆ ਕਿ ਜਿੰਨੂੰ ਅਸੀਂ ਚਾਹਨੇ ਆ ਉਹਨਾਂ ਹੀ ਸਾਡੀ ਸਟੋਰੀ ਪਾਤੀ ਨਾ ਹਾਂਜੀ ਦਰਨੰਦ ਕੀ ਕਹਿੰਦੇ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਮਤਾ ਹਾਂ ਮਮਤਾ ਤੁਹਾਡੇ بیٹے ਦੀ ਵੀਡੀਓ ਇੱਕ ਇੰਡੀਆ ਦੇ ਬਹੁਤ ਵੱਡੇ ਖਿਡਾਰੀ ਨੇ ਸ਼ੇਅਰ ਕੀਤੀ ਹੈ ਉਹਨੂੰ ਇਸ ਬਾਰੇ ਪਤਾ ਹੈਗਾ ਹਾਂਜੀ ਕਿਵੇਂ ਤਾਂ ਲੱਗਿਆ ਕਿ ਜਦੋਂ ਪਤਾ ਲੱਗਾ ਕਿ ਮੁੰਡਾ ਖੇਡਦਾ ਵੀ ਹੈਗਾ ਵਾਹ ਜਦੋਂ ਸ਼ਰੀਰਕ ਪਰ ਨਹੀਂ ਹੈਗਾ ਪਰ ਉਹ ਤਾਂ ਫਾਸਟ ਬੋਲਿੰਗ ਕਰਦਾ ਵਾਹ ਹੂੰ ਬਹੁਤ ਵਧੀਆ ਲੱਗਾ ਬਹੁਤ ਅੱਛੇ ਬਹੁਤ ਕੋਸ਼ਿਸ਼ ਨਹੀਂ ਕਾਰਨ ਉਦਾਂ ਹੀ ਸ਼ੁਰੂ ਤੋਂ ਸੋਚਿਆ ਉਹਨੇ ਅਹੀਂ ਇਹਨੋ ਹੈ ਕਿ ਆ ਵੀ ਤੂੰ ਜੋ ਚਾਹ ਚਾਹਣਾ ਨਾ ਕਰ ਅਹੀਂ ਤੇਰੇ ਪਿੱਛੇ ਖੜੇ ਆਂ ਬਸ ਜੋ ਜੋ ਸੋਚੇਗਾ ਅਹੀਂ ਤੇਰੇ ਸਪੋਰਟ ਕਰਾਂਗੇ ਪੂਰੀ ਕਹਿੰਦਾ ਹਾਂ ਮੰਮੀ ਮੈਂ ਕ੍ਰਿਕਟ ਖੇਡਣਾ ਮੈਨੂੰ ਕੋਈ ਨਹੀਂ ਤੂੰ ਖੇਡ ਅਹੀਂ ਬੈਠਿਆ ਤੇਰੇ ਮਗਰ ਬਸ ਪੜਾਈ ਚੰਗੀ ਮੈਂ ਪੜਾਈ ਚੰਗੀ ਬਹੁਤ ਵਧੀਆ ਇਹ ਤਾਂ ਨਹੀਂ ਹੁੰਦਾ ਕਿ ਸਾਰਾ ਦਿਨ ਗਰਾਊਂਡ ਤੇ ਰਹਿੰਦਾ ਤਾਂ ਨਹੀਂ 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 ਮੈਂ ਆਪਣੇ ਹੋਰ ਮੈਂ ਕਿਸੇ ਆਲੋ ਲਾਇਕ ਨਹੀਂ ਕਰਦੀ ਮੈਂ ਆਪਣੇ ਆ ਬੱਚਿਆਂ ਨੂੰ ਲਾਇਕ ਕਰਦੀ ਆ ਇਹ ਬੱਚਾ ਮੇਰਾ ਬਹੁਤ ਵੈਰੀ ਗੁੱਡ ਹੈ ਸੇਰ ਸਕੂਲ ਜਾਂਦਾ ਹੈ ਸ਼ਾਮ ਨੂੰ ਕੰਪਿਊਟਰ ਕਲਾਸ ਤੇ ਜਾਂਦਾ ਉਸ ਤੋਂ ਬਾਅਦ ਪ੍ਰੈਕਟਿਸ ਆਪਣੀ ਕਰਦਾ ਮੈਂ ਹੋਰ ਕਿਦੇ ਦਾ ਨਹੀਂ ਇਹਦਾ ਮੈਂ ਬਹੁਤ ਸਪੋਰਟ ਕੀਤਾ ਇਹਨੂੰ ਮੈਂ ਬਹੁਤ ਵਧੀਆ ਸਮਝ ਨਹੀਂ ਮੇਰਾ ਬੱਚਾ ਬਹੁਤ ਲਾਇਕ ਹੈ गाइस ਇਸੇ ਕਰਕੇ ਮੈਂ ਜਦੋਂ ਇਹ ਹੋਇਆ ਹੀ ਨਾ ਅਸੀਂ ਬਹੁਤ ਸੋਚਿਆ ਵੀ ਨਹੀਂ ਕਿਦਾਂ ਆ ਇਹ ਹੀ ਕਰਾਂਗੇ ਇਹ ਮੈਨੂੰ ਕਿਸੇ ਨੇ ਕਿਹਾ ਸੀ ਕਹਿੰਦੇ ਨਹੀਂ ਵੀ ਇਹਦੀ ਵਧੀਆ ਹੋਣੀ ਹੈ ਜ਼ਿੰਦਗੀ ਵੇ ਮੱਕਾ ਠੀਕ ਹੈ ਬਹੁਤ ਵਧੀਆ ਦੀ ਜ਼ਿੰਦਗੀ ਹੈ ਇੰਨੇ ਮੈਨੂੰ ਇਹੋ ਹੀ ਹੈ ਮੈਨੂੰ ਇਹ ਜਦੋਂ ক্রিকেট ਸਿਲੈਕਟ ਹੋਇਆ ਮੈਨੂੰ ਬਹੁਤ ਖੁਸ਼ੀ ਹੋਈ ਵੀ ਮੇਰੇ ਬੱਚੇ ਨੇ ਮੇਰਾ ਨਾਮ ਰੋਸ਼ਨ ਕੀਤਾ ਪਹਿਲਾਂ ਤਾਂ ਜਲੰਧਰ ਲਈ ਖੇਡਦਾ ਸੀ ਅਗਲੀ ਖੇਡਦਾ ਸੀ ਆ ਤੇ

ਹਗਾ ਵੈਲ ਨੀਕ ਇੱਕ ਬਰੇਕ ਮਸ਼ਹੂਰ క్రికెਟਰ ਨੇ ਵੀਡੀਓ ਪਾਈ ਆ ਪੂਰੀ ਕਿਸ ਤਰ੍ਹਾਂ ਦੀ ਕਹਾਣੀ ਉਹ ਜਾਨਣਾ ਚਾਹਾਂਗੇ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਲੋਕਲ ਪਲੇਅਰ ਨੇ ਇੱਥੇ ਦੇ ਹੈਗੇ ਰਹਿਣ ਵਾਲੇ ਭਾਰਗੋ ਕਾਮਦੇ ਕੇਸਰ ਜੀ ਉਹਨਾਂ ਨੇ ਵੀਡੀਓ ਪਾਇਆ ਸੀਗਾ ਇਹਦਾ ਖੇលਦੇ ਹੋਏ ਦਾ ਤੇ ਉਹਨਾਂ ਨੂੰ ਵਧੀਆ ਲੱਗਾ ਕਿ ਲੜਕਾ ਖੇਡ ਰਿਹਾ ਜਿਵੇਂ ਕਿ ਪੰਜਾਬ ਦੇ ਸਾਰੇ ਪਲੇਅਰਸ ਨੂੰ ਪਤਾ ਹੈ ਕਿ ਸਾਡੀ ਜਿਹੜੀ ਹੈਂਡੀਕੈਪ ਐਸੋਸੀਏਸ਼ਨ ਆ ਡਿਫਰੈਂਟਲੀ ক্রিকেট ਕਾਉਂਸਲ ਆ ਪੰਜਾਬ ਜਿਹੜੀ ਕਿ ਡੀਸੀਸੀਆਈ ਦੇ ਅੰਡਰ ਆ ਅਸੀਂ ਉਹ ਰਨ ਕਰ ਰਹੇ ਆ ਪੰਜਾਬ ਚ ਤੇ ਜਿੰਨੇ ਵੀ ਡਿਫਰੈਂਟਲੀ ਪਲੇਅਰ ਹੈ ਦਿਵਿਆਂਗ ਪਲੇਅਰ ਹੈ ਉਹ ਸਾਡੇ ਨਾਲ ਜੁੜੇ ਹੋਏ ਆ ਤੇ ਦੇ ਕਿਸੇ ਨੇ ਵੀਡੀਓ ਸ਼ੇਅਰ ਕੀਤਾ ਤੇ ਉਹ ਵੀਡੀਓ ਦੇ ਥਰੂ ਅਸੀਂ ਇਹਨੂੰ ਕਲਿੱਕ ਕੀਤਾ ਤੇ ਅਸੀਂ ਇਹਦੀ ਬੋਲਿੰਗ ਦੇਖੀ ਇੱਥੇ ਆ ਕੇ ਤੇ ਫਿਰ ਅਸੀਂ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਇਸ ਵਾਰੀ ਫਾਜ਼ਿਲਗਾ ਵਿੱਚ ਪੂਰੇ ਪੰਜਾਬ ਦੇ ਜਿਹੜੇ ਵੱਡੇ ਵੱਡੇ ਪਲੇਅਰ ਆਏ ਸੀ ਇੰਡੀਆ ਪਲੇਅਰ ਵੀ ਆਏ ਸੀਗੇ ਉਹ ਉੱਥੇ ਆਏ ਆ ਫਾਜ਼ਿਲਗਾ ਵਿੱਚ ਤੇ ਉਹਨਾਂ ਵਿੱਚ ਇਹਨੇ ਉੱਥੇ ਬੋਲਿੰਗ ਕਰਾਈ ਹੈ ਤੇ ਉੱਥੇ ਜਿਹੜਾ ਵੀਡੀਓ ਸ਼ੂਟ ਹੋਇਆ ਸੀ ਬੋਲਿੰਗ ਦਾ ਉਹ ਬਹੁਤ ਵਾਇਰਲ ਹੋਇਆ ਸਰ ਤੁਸੀਂ ਤੁਸੀਂ ਥੋੜੀ ਐਕਸਪਲੇਨ ਹੋਰ ਵੀ ਬੋਲ ਸਕਦੇ ਹੋ ਕਿਵੇਂ ਮੈਨੇਜ ਕਰਦੇ ਹੋ ਤੁਸੀਂ ਸਾਰੇ ਕਿਉਂਕਿ ਸਪੋਰਟ ਇਦਾਂ ਦੀ ਚੀਜ਼ ਹੈ ਬਹੁਤ ਮਿਹਨਤ ਲੱਗਦੀ ਹੈ ਇਸ ਤਰ੍ਹਾਂ ਫਾਸ ਨਾਰਮਲ ਬੰਦਾ ਵੀ ਮੇਟ ਜਾਂਦੇ ਐਂਟਰੀਸ ਹੁੰਦੀ ਐ ਕਿਵੇਂ ਵੀ ਸਾਰਾ ਕੁਝ ਰਹਿੰਦਾ ਹੈਗਾ ਕਿਵੇਂ ਇਹ ਅਸੋਸੀਏਸ਼ਨ ਰਨ ਕਰਦੇ ਕਿਵੇਂ ਕੰਮ ਚੱਲਦਾ ਬਿਲਕੁਲ ਜੀ ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ ਇਹਦੇ ਅੰਡਰ ਸਾਡੇ ਕੋਲ ਪੰਜਾਬ ਦੇ ਵਿੱਚ ਤਕਰੀਬਨ 60 ਪਲੇਅਰ ਜਿਹੜੇ ਰਜਿਸਟਰਡ ਨੇ ਜੀ ਜੋ ਕਿ ਵੱਖ-ਵੱਖ ਜਿਲ੍ਹਿਆਂ ਤੋਂ ਵੱਖ-ਵੱਖ ਪਿੰਡਾਂ 'ਚੋਂ ਪੂਰੇ ਪੰਜਾਬ 'ਚੋਂ ਅਸੀਂ ਪਲੇਅਰ ਸਿਲੈਕਟ ਕੀਤੇ ਹੋਏ ਆ ਇਹਦੇ ਵਿੱਚ ਅਸੀਂ ਕਾਫੀ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਆ ਤੇ ਹੁਣ ਸਾਡੇ ਕੋਲ ਆਲਮੋਸਟ 60 ਪਲੇਅਰ ਆ ਪਿਛੇ ਅਸੀਂ ਟੂਰਨਾਮੈਂਟ ਵੀ ਫਾਜ਼ਲ ਕਾ ਦੇ ਵਿੱਚ ਅਸੀਂ ਕਰਵਾਇਆ ਸੀਗਾ ਤਿੰਨ ਟੀਮਾਂ ਪੰਜਾਬ ਦੇ ਸ ਤਿੰਨ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਫਾਜ਼ਲਕਾ ਡਿਸਟ੍ਰਿਕਟ ਕ੍ਰਿਕਟ ਡਿਸਟ੍ਰਿਕਟ ਐਸੋਸੀਏਸ਼ਨ ਨੇ ਸਾਨੂੰ ਸਪੋਰਟ ਕੀਤਾ ਸੀਗਾ ਔਰ ਉਹਦੇ ਵਿੱਚ ਅਸੀਂ ਇਹ ਟੂਰਨਾਮੈਂਟ ਜਿਹੜਾ ਡਿਸੇਬਲ ਬੱਚਿਆਂ ਦਾ ਇਹ ਕਰਵਾਇਆ ਸੀਗਾ ਅ ਵਿਕਰਮ ਨੇ ਉੱਥੇ ਜਦੋਂ ਬਾਲ ਪਾਈ ਵਿਕਰਮ ਨੇ ਜਦੋਂ ਬਾਲ ਪਾਈ ਤੇ ਵਿਕਰਮ ਦੀ ਜਿਹੜੀ ਵੀਡੀਓ ਉੱਥੇ ਵਾਇਰਲ ਹੋਈ ਹੈ ਉਹ ਇੱਕ ਸਾਡੇ ਕ੍ਰਿਕਟਰ ਇੰਡੀਅਨ ਟੀਮ ਦੇ ਕ੍ਰਿਕਟਰ ਕ੍ਰਿਕਟਰ ਮੁਹੰਮਦ ਸਿਰਾਜ ਜਿਹੜੇ ਆ ਉਹਨਾਂ ਨੇ ਆਪਣੇ ਪੇਜ ਦੇ ਉੱਤੇ ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਜੋ ਕਿ ਮਿਲੀਅਨਸ ਜਿਹੜੀ ਵਿਊਜ਼ ਜਿਹੜੇ ਆ ਉਹ ਵਿਕਰਮ ਦੀ ਵੀਡੀਓਜ਼ ਨੂੰ ਜਿਹੜੇ ਉਹ ਮਿਲੇ ਆ ਤੇ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਆ ਅਸੀਂ ਚਾਹੁੰਦੇ ਆ ਕਿ ਜਿਹੜੇ ਦਿਵਿਆਂਗ ਪਲੇਅਰ ਹੈ ক্রিকেট ਖੇលਦੇ ਆ ਇਹ ਵੀ ਇਹਨਾਂ ਨੂੰ ਵੀ ਮੌਕਾ ਮਿਲੇ ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ ਪੈਰਾਓਲੰਪਿਕਸ ਦੇ ਵਿੱਚ ਸ਼ਾਇਦ ক্রিকেট ਜਿਹੜਾ ਉਹ ਅਸੀਂ ਕੋਸ਼ਿਸ਼ ਚੱਲ ਰਹੀ ਹੈ ਬਿਕੋਜ਼ ਅਸੀਂ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਆ ਇਹ BCCI ਦੇ ਅੰਡਰ ਆਉਂਦੀ ਹੈ ਜੋ ਕਿ BCCI ਦੀ ਇੱਕ ਸਪੋਰਟਿੰਗ ਬਾਡੀ ਹੈ ਤੇ BCCI ਦੇ ਸਾਰੇ ਸਪੋਰਟ ਦੇ ਨਾਲ ਹੀ ਇਹ ਸਾਰਾ ਕੰਮ ਜਿਹੜਾ ਸਟੇਟ ਵਾਈਜ਼ ਚੱਲ ਰਿਹਾ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਦਿਵਿਆਂਗ ਬੱਚਿਆਂ ਨੂੰ ਜਿਹੜਾ ক্রিকেট ਖੇលਦੇ ਨੇ ਇਹਨਾਂ ਨੂੰ ਅਸੀਂ ਇੱਕ ਮਕਾਮ ਤੇ ਲੈ ਕੇ ਚਾਈਏ ਹਾਂਜੀ ਮੈਂ ਦੱਸਣਾ ਚਾਹਣਾ ਤੁਹਾਨੂੰ ਕਿ ਜਲਦ ਹੀ ਪੰਜਾਬ ਵਿੱਚ ਬੜੇ ਹੀ ਵੱਡੇ ਲੈਵਲ ਤੇ ਦਿਵਿਆਂਗ ਬੱਚਿਆਂ ਵਾਸਤੇ ਟੂਰਨਾਮੈਂਟ ਕਰਵਾਏ ਜਾਣਗੇ ਜਿੰਨੇ ਚੀ ਪੰਜਾਬ ਤੋਂ ਇਲਾਵਾ ਹੋਰ ਵੀ ਸਟੇਟ ਹਿੱਸਾ ਲੈਣਗੇ ਤੇ ਬਹੁਤ ਹੀ ਜਲਦ ਪੰਜਾਬ ਵਿੱਚ ਇੱਕ ਨਵਾਂ ਦੌਰ ਦਿਖੇਗਾ ਦਿਵਿਆਂਗ ਕ੍ਰਿਕਟ ਦਾ ਵਿਕਰਮ ਵਰਗੇ ਜਿੰਨੇ ਬੱਚੇ ਐ ਇਹਨਾਂ ਨੂੰ ਮੌਕਾ ਮਿਲੇਗਾ ਪੂਰਾ ਇੱਥੇ ਪੰਜਾਬ ਜੱਗੇ ਆਂਦਾ ਜਿਹੜੇ ਕੀ ਹੈਂਡੀਕੈਪ ਕ੍ਰਿਕਟ ਬਿਲਕੁਲ ਕੁਝ ਦੇਖ ਨਹੀਂ ਦਿਹਾ ਸੀਗਾ ਹੁਣ ਬੀਸੀਸੀਆਈ ਥਰੂ ਸਾਨੂੰ ਮੌਕਾ ਮਿਲੇ ਆ ਕਿਉਂ ਖਿਡਾਰੀਆਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਵਿਕਰਮ ਵਰਗੇ ਹੋਰ ਖਿਡਾਰੀ ਅੱਗੇ ਆਣ ਤੇ ਪੰਜਾਬ ਤੇ ਇੰਡੀਆ ਵੱਲੋਂ ਜ਼ਰੂਰ ਕਰਨ ਧੰਨਵਾਦ